ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਨਾਰਲੀ। ਇਸ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਨੇੜੇ ਇਹਦੇ ਰਹਿ ਜਾਂਦਾ ਵਾ ਭਿੱਖੀਵਿੰਡ ਤੇ ਖਾਲੜਾ। ਖਾਲੜੇ ਤੋਂ ਤਕਰੀਬਨ 1 ਕਿਲੋਮੀਟਰ ਦੀ ਦੂਰੀ ਤੇ ਆ। ਇਸ ਪਿੰਡ ਦਾ ਇੱਕ ਨੀਲੀਰਾਵੀ ਦਾ ਬੁੱਲ ਜਿਹੜਾ ਬੂਰਾ ਕਾਫੀ ਮਸ਼ਹੂਰ ਰਿਹਾ ਵਾ। ਬੂਰਾ ਨਾਰਲੀ ਦੇ ਨਾਂ ਤੋਂ ਦਾ ਸੀਮਨ ਵੀ ਆਉਂਦਾ ਵਾ।
ਕੀ ਗੱਲ।
ਸੋ ਜਿਸ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸਾਹਮਣੇ ਇੱਕ ਬਹੁਤ ਸੋਹਣੀ ਝੋਟੀ ਨੀਲੀਰਾਵੀ ਨਸਲ ਦੀ, ਜਿਹੜੀ ਕਿ ਦੂਜਾ ਸੂਆ ਸੂਣ ਜਾ ਰਹੀ ਹੈ। ਇਹਦੇ ਬਾਰੇ ਪ੍ਰੋਪਰ ਡਿਟੇਲ ਜਿਹੜੀ ਉਹ ਵੀਰ ਤੋਂ ਤੁਹਾਨੂੰ ਲੈ ਕੇ ਦਿੰਨੇ ਆ। ਤੇ ਆਜੋ ਕਰਦੇ ਆ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਸੋ ਤੁਹਾਨੂੰ ਵੀਡੀਓ ਦੇ ਵਿੱਚ ਤੋਰ ਕੇ ਵੀ ਆਪਾਂ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਸਭ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਕਿਵੇਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਚੱਲੀ ਜਾਂਦੇ, ਵਧੀਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੀ ਨਗ ਦਿਖਾਉਣਾ?
ਹਾਂਜੀ ਹਾਂਜੀ, ਨੀਲੀਰਾਵੀ ਦਾ।
ਠੀਕ ਠੀਕ ਆ।
ਹਾਂਜੀ।
ਇਹ ਫਿਰ ਜਿਹੜਾ ਪੀਸ ਲਿਆਂਦਾ ਕਿਹੜੇ ਏਰੀਏ ਦਾ?
ਇਹ ਪੂਰੇ ਏਰੀਏ ਦਾ ਜੀ।
ਪੂਰਿਆਂ ਦਾ। ਠੀਕ ਠੀਕ ਹੈ, ਠੀਕ ਠੀਕ ਆ।
ਹਾਂਜੀ, ਅਸਲ ਪੂਰਿਆਂ ਦਾ ਜੀ। ਹਾਂਜੀ ਹਾਂਜੀ।
ਤੇ ਕੀ ਡਿਟੇਲ ਜੇ ਇਹਦੀ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹਨੇ ਪਹਿਲਾ ਸੂਆ 16 ਕਿਲੋ ਦੁੱਧ ਦਿੱਤਾ ਜੀ। ਘਰ ਵਾਲਿਆਂ ਦੇ ਉਦੋਂ ਚਾਰ ਦੰਦ ਦੇ ਸੂਈ ਸੀ।
ਅੱਛਾ ਜੀ, ਠੀਕ ਹੈ।
ਠੀਕ ਆ ਜੀ, ਹੁਣ ਵੀ ਮੂੰਹ ਫੜ ਕੇ ਵੇਖ ਲੈ, 6 ਦੇ ਪੂਰੇ ਕਰਨ ਦਈ ਆ।
ਅੱਛਾ, 6 ਅਜੇ ਛਿੱਗੀ ਪੂਰੀ ਨਹੀਂ ਹੋਈ।
ਹਾਂਜੀ, ਪੂਰੀ ਨਹੀਂ ਹੋਈ।
ਠੀਕ ਹੈ, ਯਾਨੀ ਕਿ ਠੀਕ ਆ,
ਦੂਜਾ ਸੂਆ ਸੂਣ ਜਾ ਰਹੀ ਆ। ਦੁੱਧ ਚੰਗੀ ਆਸ ਕਰਦੇ ਆ ਕਿ ਹੋ ਸਕਦਾ ਭਾਵੇਂ 20 ਪਲੱਸ ਵੀ ਦੇਵੇ ਮੈਂ।
ਠੀਕ ਠੀਕ ਆ।
ਹਾਂਜੀ, ਬਾਕੀ ਅਰਸ਼ਿਆਂ ਤੈਨੂੰ ਆਪ ਪਤਾ ਗਾੜੀ।
ਨਹੀਂ, ਬਰੀਡ ਵਾਲੇ ਨੂੰ ਤੇ ਕੋਈ ਸ਼ੱਕ ਨਹੀਂ ਕਰਮ ਵਾਲੀ ਦੇ ਵਿੱਚ। ਤੇ ਅੱਗੇ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਦਿਨ ਲੈ ਜੂ ਸੂਣ ਦੇ ਵਿੱਚ?
ਬਸ ਇੱਕ ਦੋ ਦਿਨ ਤਿਆਰੀ ਹੀ ਆਈ ਹੁਣੇ।
ਅੱਛਾ, ਤਿਆਰੀ 'ਚ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸੀਮਨ ਇਹਦੇ ਕਿਹੜਾ ਲੱਗਾ, ਕੋਈ ਕਨਫਰਮ ਹੈਗਾ?
ਨਹੀਂ, ਇਹ ਕਨਫਰਮ ਨਹੀਂ ਹੈਗਾ ਆਪਾਂ ਨੂੰ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਅੱਛਾ, ਇਹ ਨਹੀਂ ਪਤਾ ਆਪਾਂ ਨੂੰ। ਠੀਕ ਠੀਕ ਆ, ਠੀਕ ਹੈ,
ਹਾਂਜੀ, ਬਾਕੀ ਇਹਦੀ ਪਿਛਲੇ ਸਾਲ ਦਾ ਕੱਟਾ ਬਹੁਤ ਵਧੀਆ ਸੀ, ਵੇਖਿਆ ਤੇ ਚਲੋ ਆਪਾਂ ਤੁਹਾਨੂੰ ਐਵੇਂ ਨਹੀਂ ਕਹਿਣਾ ਵੀ ਇਹਨੂੰ ਉਹ ਲੱਗਾ ਹੀ ਆਹ ਲੱਗਾ।
ਠੀਕ ਆ,
ਬਾਕੀ ਮਾਲ ਡੰਗਰ ਦੀ ਸਾਂਭ ਚੰਗੀ।
ਬਿਲਕੁਲ। ਹਾਂ, ਨਹੀਂ, ਮੱਝ ਤੇ ਬਹੁਤ ਝੋਟੀ ਚੰਗੀ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ ਕਰਮ ਵਾਲੀ ਦੇ ਵਿੱਚ। ਇੱਥੋਂ ਤੁਹਾਨੂੰ ਮੈਂ ਇਹਦਾ ਫੇਸ ਦਿਖਾਦਾ, ਬਿਲਕੁਲ ਜਾਇਜ਼ ਮਾਰਕਿੰਗ, ਚਾਰੇ ਪੈਰ ਵਾਈਟ ਆ ਤੇ ਬਿੱਲੀ ਮਣਕਣੀ ਅੱਖ ਆ। ਇੱਥੋਂ ਸਿੰਗ ਦੀ ਕੁਆਲਿਟੀ ਤੁਹਾਨੂੰ ਦਿਖਾਵਾਂ ਤੇ ਛੋਟਾ ਜਿਹਾ ਸਿੰਗ ਆ ਕਰਮ ਵਾਲੀ ਦਾ। ਅੱਖ ਉੱਖ ਬਹੁਤ ਜ਼ਿਆਦਾ ਚੰਗੀ ਲੱਗੀ ਆ। ਸੋ ਹਾਈਟ ਦਰਮਿਆਨੀ ਦੀ ਆ, ਕੱਦ ਦਰਮਿਆਨਾ ਵਾ, ਕਿਉਂਕਿ ਨੀਲੀਰਾਵੀ ਦੇ ਵਿੱਚ ਜੇ ਪਿਓਰਟੀ ਆਪਾਂ ਲੈਣੀ ਆ ਤੇ ਕੱਦ ਮੀਡੀਅਮ ਚੱਲਦਾ ਵਾ। ਬਾਕੀ ਕੋਈ ਸ਼ੱਕ ਨਹੀਂ ਕਰਮ ਵਾਲੀ ਦੇ ਵਿੱਚ। ਆਪਾਂ ਤੋਰ ਕੇ ਤੁਹਾਨੂੰ ਇੱਕ ਵਾਰੀ ਜਿਹੜੀ ਦਿਖਾ ਦਿੰਨੇ ਆ। ਵੀਰ, ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਉਹ
ਰੇਟ ਵੀ ਜੀ ਕੋਈ ਨਹੀਂ, ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ, ਖੋਲ ਇੱਥੇ ਘੁਮਾ ਦੇ।
ਠੀਕ ਠੀਕ ਆ। ਸੋ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਇੱਥੋਂ ਤੁਰਦੀ ਤੁਸੀਂ ਝੋਟੀ ਜਿਹੜੀ ਇਹ ਵੇਖ ਸਕਦੇ ਜੇ, ਬਹੁਤ ਸੋਹਣਾ ਸਿੰਗ ਤੇ ਫੇਸ। ਅਡਰ ਦੀ ਗੱਲ ਕਰੀਏ, ਬਹੁਤ ਖੁੱਲਾ ਅਡਰ ਲੱਗਾ ਵਾ, ਮੁੱਠੀ ਥਣ ਆ। ਲੈ ਜਾਓ ਮਾੜਾ ਜਿਹਾ, ਇੱਕ ਵਾਰੀ ਗੇੜਾ ਦਵਾ ਦਿਓ, ਸਿੱਧਾ ਲੈ ਜਾਓ ਅੰਦਰ ਨੂੰ।
ਸੋ ਇੱਥੋਂ ਤੁਰਦੀ ਦਾ ਅਡਰ ਵੇਖ ਸਕਦੇ ਜੀ, ਬੜੀ ਸੋਹਣੀ ਬਣਤਰ ਦੀ ਹੈ ਝੋਟੀ। ਆਸ ਆ ਕਿ ਤੁਹਾਨੂੰ ਪਸੰਦ ਆਊਗੀ। ਸਿੰਗ ਬਿਲਕੁਲ ਛੋਟਾ, ਮਧਰੀ ਗੋਡੀ ਤੇ ਅਡਰ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਲੱਗਾ ਕਰਮਾਂ ਵਾਲੀ ਦਾ।
ਬਾਕੀ ਯਾਰ ਸਿਆਂ ਭੂਰਿਆਂ ਤੁਹਾਨੂੰ ਪਤਾ ਡੰਗਰ ਬਾਲ ਬਹੁਤ ਚੰਗਾ ਨਿਕਲਦਾ ਜੀ ਉੱਥੋਂ,
ਬਿਲਕੁਲ ਬਿਲਕੁਲ, ਨਹੀਂ ਅਜੇ ਵੀ ਟਾਵੇਂ ਟਾਵੇਂ ਪਸ਼ੂ ਜਿਹੜੇ ਉਹ ਨਿਕਲਦੇ ਆ ਨਾ, ਬੜੇ ਸੋਹਣੇ।
ਆਸਲ ਭੂਰਿਆਂ ਨੂੰ। ਹਾਂਜੀ ਹਾਂਜੀ।
ਇੱਥੋਂ ਦੋਨੇ ਸਾਈਡ ਤੋਂ ਅਡਰ ਤੁਹਾਨੂੰ ਦਿਖਾ ਦਾਂ, ਡੱਬ ਪ੍ਰੋਪਰ ਇੱਧਰ ਵੀ ਹੈਗਾ ਹੈ ਤੇ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਇੱਧਰਲੇ ਬੰਨੇ ਵੀ ਡੱਬ ਇਹਦੇ ਹੈਗਾ ਹੈ। ਸੋ ਥਣ ਮੁੱਠੀ ਲੱਗਾ ਹੈ, ਪਿੱਠ ਪੁੜਾ ਦੀ ਸੋਹਣੀ ਹੈ ਕਰਮਾਂ ਵਾਲੀ, ਬਹੁਤ ਸੋਹਣੀ। ਸੋ ਇੱਥੋਂ ਤੁਸੀਂ ਇਹਦੀ ਲੈਂਥ ਦਾ ਅੰਦਾਜ਼ਾ ਲਾ ਸਕਦੇ, ਹਾਈਟ ਦਾ ਅੰਦਾਜ਼ਾ ਲਾ ਸਕਦੇ ਜੇ, ਤੇ ਬਾਕੀ ਕੋਲ ਆ ਕੇ ਤਸੱਲੀ ਤੁਸੀਂ ਆਪ ਕਰਨੀ ਹੈ। ਸੋ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਹੈ, ਕਾਲ ਕਰਕੇ ਇਹਦਾ ਪ੍ਰੋਪਰ ਇਹਦੀ ਡਿਟੇਲ ਜਾਂ ਇਹਦਾ ਰੇਟ ਜਿਹੜਾ ਕਨਫਰਮ ਕਰ ਸਕਦੇ।
ਬਾਕੀ ਠੰਡੀ ਠੁੰਡੀ ਬੜੀ ਅਰਸ਼ਿਆਂ,
ਹਾਂ ਨਹੀਂ, ਉਂਝ ਦੇ ਸੁਭਾਅ ਤੇ ਠੰਡਾ ਵਾ, ਸ਼ਾਂਤ ਆ ਬਿਲਕੁਲ।
ਸੁਭਾਅ ਬਹੁਤ ਜ਼ਿਆਦਾ ਠੰਡਾ ਇਹਦਾ, ਕੋਈ ਗੱਲ ਨਹੀਂ ਇਹੋ ਜੀ।
ਇੱਕ ਦੋ ਦਿਨ ਚ ਸੂ ਪਊਗਾ ਨਾ।
ਬਾਕੀ ਕੋਈ ਇਦਾਂ ਵੀ ਹਾਂਜੀ ਸੂਪ ਗਈ ਜੀ, ਭਾਵੇਂ ਰਾਤ ਨੂੰ ਸੂਬੇ ਭਾਵੇਂ ਦੋ ਦਿਨਾਂ ਨੂੰ ਸੂਬੇ।
ਹਾਂ ਨਹੀਂ, ਗੱਡੀ ਤੇ ਆਈ ਆ, ਚਲੋ ਤੁਸੀਂ ਅੱਜ ਹੀ ਲਿਆਂਦੀ?
ਹਾਂ ਹਾਂਜੀ ਅੱਜ ਹੀ ਲੈ ਕੇ ਆਏ ਜੀ।
ਠੀਕ ਠੀਕ ਹੈ। ਆ ਨਹੀਂ ਹੋ ਜਾਂਦਾ,
ਹਾਂਜੀ ਸਗੋਂ ਥੱਲੋਂ ਜ਼ਿਆਦਾ ਬਣੀ ਸੀ, ਮੈਂ ਹੁਣ ਗੱਡੀ ਆਵਣ ਕਰਕੇ ਨਾ।
ਆ ਨਹੀਂ ਹੋ ਜਾਂਦਾ, ਲਾਹ ਚੜਾ ਪਸ਼ੂ ਕਰ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਸੋ ਵੀਡੀਓ ਇੱਥੇ ਮੈਂ ਰੋਕਦਾ ਵਾਂ। ਸੋ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।